ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ ਜਾਣੇ? ਤੇ ਸਾਰੇ ਭਰਾਵਾਂ ਦਾ welcome ਕੀਤਾ ਜਾਂਦਾ ਜੀ। ਤੇ ਅੱਜ ਨਾ ਆਪਾਂ ਬਹੁਤ ਕੰਮ ਦੀ ਵੀਡੀਓ ਲੈ ਕੇ ਆਏ ਆ, ਜਿਵੇਂ ਨਵੇਂ ਕਬੂਤਰਬਾਜ਼ ਭਰਾਵਾਂ ਵਾਸਤੇ। ਤੇ ਜਿਵੇਂ ਨਾ ਹੁਣ ਬੱਚੇ ਕਈਆਂ ਦੇ ਸੁੱਕੀ ਜਾਂਦੇ ਆ ਯਾਰ, ਤੇ ਜਾਂ ਮਤਲਬ ਬੱਚੇ ਬਿਮਾਰ ਹੋਏ ਪਏ ਆ, ਸੋਕੜੇ 'ਚ ਆ ਗਏ ਆ, ਹਨਾ, ਤੇ ਉਹਨਾਂ ਦੀ ਦੇਖਭਾਲ। ਇੱਕ ਤਾਂ ਨਾ ਮਤਲਬ ਮੇਨ ਯਾਰ, ਜਿਵੇਂ ਜਿਨ੍ਹਾਂ ਦੇ ਬੱਚੇ ਤਾਂ ਹੁਣ ਸੁੱਕ ਗਏ ਆ, ਠੀਕ ਆ, ਉਹ ਤਾਂ ਹੁਣ ਦਵਾਈ ਦੇ ਦਾਂਗੇ ਆਪਾਂ, ਤੁਹਾਨੂੰ ਦੱਸ ਦਿੰਦੇ। ਵੀਡੀਓ ਨਾ ਮਤਲਬ ਪੂਰੀ ਸੁਣ ਲਿਓ, ਉਹਦੇ ਵਿੱਚ ਕੀ ਦਾਣਾ ਪਾਣੀ ਪਾਉਣਾ, ਠੀਕ ਆ, ਕੀ ਉਹਨਾਂ ਦਾ ਮਤਲਬ ਕੀ ਕਹਿੰਦੇ ਹੁੰਦੇ ਆ, ਕੀ ਉਹਨੂੰ ਮੈਡੀਸਨ ਦੇਣੀ ਆ ਨਾ ਜਿਹੜੇ ਬਿਮਾਰ ਹੋ ਗਏ ਆ। ਤੇ ਗੌਰ ਕਰ ਲਿਓ, ਮਤਲਬ ਦੋ ਚਾਰ ਗੱਲਾਂ ਵਾ ਨਿੱਕੀਆਂ ਨਿੱਕੀਆਂ, ਕੋਈ ਬਾਹਲਾ ਵੱਡਾ ਇਹੋ ਜਿਹਾ ਹੁੰਦਾ ਨਹੀਂ ਗਾ, ਪਰ ਕਈ ਵਾਰੀ ਕਿਸੇ ਨੂੰ ਨਹੀਂ ਪਤਾ ਹੁੰਦਾ। ਮੇਨ ਤਾਂ ਜਦੋਂ ਮੰਨ ਲਓ ਆਪਣੇ ਬੱਚੇ ਕੱਢ ਲਏ ਆ, ਆਪਾਂ ਅੱਡੇ ਲਾਉਣੇ ਆ, ਉਦੋਂ ਉਹਨਾਂ ਦਾ ਦਾਣਾ ਪਾਣੀ ਆ ਬਈ ਚੇਂਜ ਕਰਨਾ ਵਾ। ਇਕੱਲਾ ਸਿੰਪਲ ਇਕੱਲੀ ਕਣਕ ਪਾਉਣੀ ਆ, ਹੋਰ ਕੁਛ ਨਹੀਂ ਪਾਉਣਾ ਗਾ। ਜਿਹੜੇ ਮਤਲਬ ਬੱਚੇ ਆਪਾਂ ਅੱਡੇ ਲਾਉਣੇ ਆ, ਠੀਕ ਆ, ਉਦੋਂ ਕੋਈ ਛੋਲੇ ਨਹੀਂ ਦੇਣੇ ਕੋਈ ਮਤਲਬ ਜਦੋਂ ਬੱਚੇ ਆਪਣੇ ਵਧੀਆ ਡਾਰ ਹੋ ਗਏ ਹਨਾ, ਉਦੋਂ ਦੀ ਗੱਲ ਕਰਦਾ। ਉਦੋਂ ਪਹਿਲਾਂ ਜਿਵੇਂ ਮਰਜ਼ੀ ਜਿਹੜੀ ਖੁਰਾਕ ਦਿੰਦੇ ਆ ਦੇਈ ਜਾਓ, ਜੋ ਮਤਲਬ ਬੱਚਿਆਂ ਨੂੰ ਦਿੰਦੇ ਆ, ਠੀਕ ਆ। ਤੇ ਫੇਰ ਇਕੱਲੀ ਕਣਕ ਪਾਉਣੀ ਆ ਉਹਨਾਂ ਨੂੰ ਉੱਡਦਿਆਂ ਨੂੰ, ਕਿਸੇ ਨੇ ਸਰ੍ਹੋਂ ਸਰੋਂ ਨਹੀਂ ਪਾਉਣੀ ਤੇ ਨਾ ਕੋਈ ਮੱਕੀ ਪਾਉਣੀ ਆ, ਕੁਛ ਨਹੀਂ ਪਾਉਣਾ, ਇਕੱਲੀ ਕਣਕ ਪਾਉਣੀ ਆ ਯਾਰ ਮੇਨ ਬਸ, ਠੀਕ ਆ। ਤੇ ਇਹਦੇ ਨਾਲ ਨਾ ਬੱਚੇ ਮਤਲਬ ਇੱਕ ਜਦੋਂ ਬੱਚੇ ਉੱਡ ਕੇ ਆਉਂਦੇ ਆ, ਉਦੋਂ ਪਾਣੀ ਪੂਣੀ ਕੱਢ ਦਿਆ ਕਰੋ। ਆਪਾਂ ਗੌਰ ਨਹੀਂ ਕਰਦੇ ਗਾ, ਆਪਾਂ ਕਹਿ ਦਿੰਦੇ ਹਾਂ ਯਾਰ ਚੱਲ ਦਿਨ ਠੀਕ ਆ, ਨੋਰਮਲ ਦਿਨ ਆ, ਅੱਜ ਕੱਲ੍ਹ ਕਿਹੜਾ ਕੋਈ ਐਡਾ ਹੈਗਾ ਵਾ, ਹਨਾ। ਪਰ ਫਿਰ ਵੀ ਯਾਰ ਪਾਣੀ ਕੱਢ ਦਿਆ ਕਰੋ ਬੱਚਿਆਂ ਨੂੰ, ਹਨਾ। ਤੇ ਜਿਵੇਂ ਆਪਾਂ ਗਰਮੀਆਂ ਦੇ ਵਿੱਚ ਸੰਭਾਈ ਕਰਦੇ ਆ, ਉਵੇਂ ਸੰਭਾਈ ਕਰ ਲਿਆ ਕਰੋ। ਤੇ ਕਈ ਬੱਚੇ ਵਿੱਚ ਜ਼ੋਰ ਬਾਹਲਾ ਲਾ ਜਾਂਦੇ ਆ, ਵਿੱਚ ਆ ਕੇ ਆਪਾਂ ਉਵੇਂ ਖੁੱਡੇ 'ਚ ਤਾੜ ਦਿੰਦੇ ਆ, ਉਹ ਪਾਣੀ ਪੀ ਜਾਂਦੇ ਆ, ਨਾਲ ਦੀ ਨਾਲ ਦਾਣੇ ਖਾ ਜਾਂਦੇ ਆ, ਫਿਰ ਉਹਨਾਂ ਦੇ ਵਿੱਚ ਇਨਫੈਕਸ਼ਨ ਪੈਦਾ ਹੋ ਜਾਂਦੀ ਆ, ਠੀਕ ਆ, ਜ਼ੋਰ ਪਹਿਲਾਂ ਹੀ ਲੱਗਾ ਹੁੰਦਾ। ਤੇ ਆਪਾਂ ਤੁਹਾਨੂੰ ਦਵਾਈ ਦੱਸ ਦਿੰਦੇ ਆ, ਜਿਨ੍ਹਾਂ ਦੇ ਬੱਚੇ ਮਤਲਬ ਬਹੁਤ ਫੋਨ ਆਏ ਸੀਗੇ ਵੀ ਯਾਰ ਆਪਣੇ ਬੱਚੇ ਸੁੱਕ ਗਏ, ਠੀਕ ਆ, ਵਜਨ ਨਹੀਂ ਬਣਾਈ ਜਾਂਦੇ ਜਾਂ ਕੁਛ ਵੀ ਆ। ਤਿੰਨ ਚਾਰ ਤਰ੍ਹਾਂ ਦੀ ਮੈਡੀਸਨ ਆ, ਮਤਲਬ ਬਾਹਲਾ ਬਾਹਲੀ ਨਹੀਂ ਦੇਣੀ ਗੀ, ਬਸ ਤਿੰਨ ਕੁ ਦਿਨ ਦਾ ਕੋਰਸ ਕਰਨਾ ਵਾ, ਠੀਕ ਆ। ਤੇ ਬਾਅਦ ਦੇ ਵਿੱਚ ਤੁਹਾਨੂੰ ਆਹ ਦਵਾਈ ਦੱਸ ਦਿੰਦੇ ਆ। ਆਹ ਦਵਾਈ ਹੈ ਜੀ, ਇੱਕ ਆਹ ਲੈਫ ਫਿਫਟੀ ਆ, ਠੀਕ ਆ, ਤੇ ਇੱਕ ਆਹ ਪਾਵਰ ਜੈਲ ਆ, ਪਾਵਰ ਜੈਲ, ਇੱਕ ਹਾਈਟੈਕ ਤੇ ਇੱਕ ਆਹ ਵਿਮਰ ਵਾਲਾ। ਇਹ ਚਾਰ ਮਤਲਬ ਚੀਜ਼ਾਂ ਵਾ ਬਾਈ, ਠੀਕ ਆ। ਪੰਜ ਤੁਪਕੇ ਇਹਦੇ ਦੇਣੇ ਆ, ਪੰਜ ਤੁਪਕੇ ਇਹਦੇ ਦੇਣੇ ਆ, ਠੀਕ ਆ। ਆਹ ਇੱਕ ਐਮ ਐਲ ਤੱਕ ਵੀ ਦੇ ਸਕਦੇ ਹੋ ਜੇ ਬੱਚਾ ਵੱਡਾ, ਜੇ ਛੋਟਾ ਵਾ ਫਿਰ ਥੋੜ੍ਹੀ ਘੱਟ ਕਰ ਲਓ। ਆਹ ਵੀ ਪੰਜ ਕੁ ਬੂੰਦਾਂ ਦੇਣੀਆਂ, ਪੰਜ ਪੰਜ ਬੂੰਦਾਂ ਬਹੁਤ ਆ ਬਾਈ ਇਹਨਾਂ ਦੀਆਂ, ਦੋ ਟਾਈਮ ਦੇਣੀ ਆ, ਠੀਕ ਆ, ਵੀਹ ਐਮ ਐਲ ਪਾਣੀ ਦੇ ਵਿੱਚ।
ਜਿਹੜੀ ਆਹ ਪਾਵਰ ਜੈਲ ਆ, ਜਦੋਂ ਨਵੀਂ ਲੈ ਕੇ ਆਉਂਦੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਿਓ, ਠੀਕ ਹੈ। ਅਤੇ ਇਹ ਇਹਦੇ ਨਾਲ ਬੱਚਿਆਂ ਦੀ ਬਈ ਸਾਰਾ ਕੁਝ ਮਤਲਬ ਇਨਫੈਕਸ਼ਨ ਵਗੈਰਾ ਰਿਕਵਰੀ ਹੋ ਜੂ, ਸਾਰਾ ਕੁਝ ਓਕੇ ਹੋ ਜੂਗਾ। ਇਸ ਤੋਂ ਉੱਤੇ ਕੁਝ ਨਹੀਂ ਹੈਗਾ ਚਾਰਾਂ ਚੀਜ਼ਾਂ ਤੋਂ, ਠੀਕ ਆ। ਅਤੇ ਦੁਪਹਿਰੇ ਬਾਈ ਮੈਟਰੋ ਜੈਲ ਗੋਲੀ ਆਉਂਦੀ ਆ, ਮੈਟਰੋ ਜੈਲ ਗੋਲੀ ਲੈਣੀ ਆ, ਹੋਰ ਦੂਜੀ ਕੋਈ ਨਹੀਂ ਲੈਣੀ ਗੀ। ਮੈਟਰੋ ਜੈਲ ਜੇ ਕੋਈ ਜਿਵੇਂ ਮਰਜ਼ੀ ਕੋਈ ਕਹੀ ਜਾਵੇ ਵੀ ਸਾਲਟ ਲੈਣਾ, ਆਮ ਹੀ ਮਿਲ ਜਾਂਦੀ ਮੈਟਰੋ ਜੈਲ, ਜੇ ਇੱਕ ਮੈਡੀਕਲ 'ਤੇ ਨਹੀਂ ਹੋਊਗੀ ਦੂਜੇ ਕੋਲ ਹੋਊਗੀ। ਅਤੇ ਉਹ ਗੋਲੀ ਦਾ ਚੌਥਾ ਹਿੱਸਾ ਦੇਣਾ ਬੱਚੇ ਨੂੰ ਦੁਪਹਿਰੇ, ਠੀਕ ਆ। ਸਵੇਰੇ ਸ਼ਾਮ ਇਹ ਦੇਣੀ ਆ, ਦੁਪਹਿਰੇ ਇਕੱਲੀ ਗੋਲੀ ਦਾ ਹਿੱਸਾ ਦੇਣਾ। ਤਿੰਨ ਕੁ ਦਿਨ ਦਾ ਕੋਰਸ ਕਰਾ ਕੇ ਪਹਿਲੀ ਗੱਲ ਤਾਂ ਲੋੜ ਨਹੀਂ ਪੈਂਦੀ, ਜੇ ਲੋੜ ਪੈਂਦੀ ਆ, ਠੀਕ ਆ, ਹਾਈ ਟੈਕ ਬੰਦ ਕਰ ਦਿਓ, ਪਾਵਰ ਜੈਲ ਦੇ ਦਿਓ, ਲੈਫ ਫਿਫਟੀ ਦੇ ਦਿਓ ਅਤੇ ਉਹ ਮੈਟਰੋ ਜੈਲ ਗੋਲੀ ਦੇ ਦਿਓ ਦੋ ਟਾਈਮ, ਠੀਕ ਆ। ਅਤੇ ਉਹਦੇ ਨਾਲ ਵਧੀਆ ਰਿਜ਼ਲਟ ਮਿਲੂਗਾ। ਅਤੇ ਆਹੀ ਬਸ ਦੋ ਚਾਰ ਗੱਲਾਂ ਦਾ, ਜਦੋਂ ਚਲੋ ਬੰਦ ਕਰ ਲਏ ਬੱਚੇ, ਉਦੋਂ ਬਾਅਦ ਦੀ ਆਪਾਂ ਬਾਅਦ 'ਚ ਦੱਸ ਦਾਂਗੇ ਵੀ ਯਾਰ ਕੀ ਪਾਉਣਾ, ਕੀ ਕਰਨਾ ਵਾ, ਸਾਰਾ ਕੁਝ ਦੱਸਾਂਗੇ ਹੈ ਨਾ, ਜਿੰਨੇ ਵੀ ਆਪਣੇ ਨਵੇਂ ਕਬੂਤਰਬਾਜ਼ ਭਰਾ ਵਾ। ਅਤੇ ਜੇ ਵੀਡੀਓ ਚੰਗੀ ਲੱਗੇ ਬਾਈ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਬਾਈ।